ਲੁਧਿਆਣਾ 'ਚ ਦੁਸ਼ਹਿਰੇ ਮੌਕੇ ਚਿੱਟਾ ਰਾਵਣ ਫੂਕਣ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਅਜੇ ਸ਼ਾਂਤ ਨਹੀਂ ਹੋਇਆ। ਕਾਂਗਰਸ ਆਗੂ ਯੂਥ ਅਕਾਲੀ ਦਲ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ 'ਚ ਮੁੱਖ ਮੰਤਰੀ ਦੀ ਰਿਹਾਇਸ਼ ਬਾਹਰ ਧਰਨੇ ਤੇ ਬੈਠ ਗਏ। ਇਹਨਾਂ 'ਚ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਵਿਧਾਇਕ ਦਲ ਦੇ ਨੇਤਾ ਚਰਨਜੀਤ ਸਿੰਘ ਚੰਨੀ ਤੇ ਸੀਨੀਅਰ ਕਾਂਗਰਸੀ ਆਗੂ ਸੁਨੀਲ ਜਾਖੜ ਸਮੇਤ ਕਈ ਹੋਰ ਵਿਧਾਇਕ ਤੇ ਸਾਂਸਦ ਸ਼ਾਮਿਲ ਨੇ। ਸਾਂਸਦ ਰਵਨੀਤ ਸਿੰਘ ਬਿੱਟੂ ਨੇ ਇਲਜ਼ਾਮ ਲਾਏ ਕਿ ਯੂਥ ਅਕਾਲੀ ਦਲ ਵੱਲੋਂ ਉਹਨਾਂ ਨੂੰ ਮਾਰਨ ਦੇ ਇਰਾਦੇ ਨਾਲ ਹਮਲਾ ਕੀਤਾ ਗਿਆ ਸੀ। ਪ੍ਰਦਰਸ਼ਨ ਕਰ ਰਹੇ ਕਾਂਗਰਸੀ ਆਗੂਆਂ ਨੂੰ ਮਿਲਣ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਹਰ ਆਏ ਤੇ ਉਹਨਾਂ ਸਾਹਮਣੇ ਹੀ ਡੀਜੀਪੀ ਨੂੰ ਨਿੱਜੀ ਤੌਰ ਤੇ ਫੋਨ ਕਰਕੇ ਪੂਰੇ ਮਾਮਲੇ ਦੀ ਜਾਂਚ ਦੀ ਰਿਪੋਰਟ ਦਾਖਲ ਕਰਨ ਦੇ ਹੁਕਮ ਦਿੱਤੇ, ਪਰ ਮੁੱਖ ਮੰਤਰੀ ਦਾ ਭਰੋਸਾ ਕਾਂਗਰਸ ਆਗੂਆਂ ਦੇ ਗੁੱਸੇ ਨੂੰ ਸ਼ਾਂਤ ਨਹੀਂ ਕਰ ਸਕਿਆ। ਤੁਸੀਂ ਵੀ ਦੇਖੋ CM ਦੀ ਰਿਹਾਇਸ਼ ਬਾਹਰ ਕਾਫੀ ਦੇਰ ਤੱਕ ਚੱਲੀ ਇਸ ਬਹਿਸਬਾਜ਼ੀ ਨੂੰ।
ਸਾਡੀ ਇਹ ਗੱਲ ਹੈ ਕਿ ਇਨਕੁਆਰੀਆਂ ਅੱਜ ਤੱਕ ਕਿਹੜੇ ਕੇਸ 'ਚ ਜਿਹੜੇ ਤੁਸੀਂ ਐਸਆਈਟੀ ਬਣਾਈ ਹੈ, ਉਹ ਕਦੇ ਸਿਰੇ ਨਹੀਂ ਲੱਗੀ।
ਵਾਲੀ ਗੱਲ ਹੈ ਨਾ।
ਸਾਡੀ ਗੱਲ ਇਹ ਹੈ ਕਿ ਨੁਮਾਇੰਦਾ ਇਹ ਝੂਠ ਬੋਲਦੇ ਆ। ਤੁਸੀਂ ਅਫਸਰਾਂ ਨੂੰ ਉੱਥੇ ਦੇ ਸਸਪੈਂਡ ਕਰੋ ਜਿਨ੍ਹਾਂ ਨੇ ਕਟਾਈ ਕਰਵਾਈ ਹੈ ਨਾਲ ਹੋ ਕੇ।
ਅੱਜ ਇਨਕੁਆਇਰੀ ਕਰਾਓ।
ਔਰ ਉਸ ਤੋਂ ਬਾਅਦ
ਅਸੀਂ ਮੰਨ ਲਾਂਗੇ ਵੀ ਤੁਹਾਡਾ ਰਾਜ
ਨਹੀਂ, ਮੁੱਖ ਮੰਤਰੀ ਨੇ ਆਰਡਰ ਕਰਨੇ ਹੁੰਦੇ, ਤੁਸੀਂ ਸਸਪੈਂਸ਼ਨ ਦੇ ਆਰਡਰ ਕਰੋ। ਸਾਨੂੰ ਪਤਾ ਲੱਗਿਆ ਕਿ ਤੁਹਾਡੇ 'ਚ ਕੋਈ ਮਾੜੀ ਮੋਟੀ ਗੱਲ ਹੈਗੀ ਹੈ, ਤੁਸੀਂ ਪੰਜਾਬ ਦੇ ਕੋਈ ਹਿੱਤ ਦੀ ਗੱਲ ਕਰ ਸਕੋਗੇ।
ਨਾ ਗੱਲ ਹੈ ਜਾਂ ਗੱਲ।
ਉਸ ਤੋਂ ਬਾਅਦ ਐਦਾਂ ਹੈ ਕਿ 400 ਬੰਦਾ, 500 ਤੁਹਾਡੇ ਅਕਾਲੀ ਦਲ ਦਾ ਜਿਹੜਾ ਸਾਡੇ ਵਰਕਰਾਂ ਨੂੰ ਕੁੱਟਣ ਆ ਜਾਵੇ, ਸਿਰਫ ਇਸ ਕਰਕੇ ਇਨਕੁਆਇਰੀ ਜਿੰਨੀਆਂ ਤੁਸੀਂ ਐਸਆਈ
ਅਫਸਰਾਂ ਦੀ ਗਲਤੀ ਹੈ, ਚੋਰੀ ਕਰਨ ਆ ਜਾਏ,
ਇੱਕ ਮਿੰਟ, ਮੁੱਖ ਮੰਤਰੀ ਸਾਹਿਬ,
ਉਹਨਾਂ ਦੇ ਪਰਚਾ ਦਰਜ ਕਰ ਦਿਓ ਕਿਡਨੈਪਿੰਗ ਦਾ।
ਮੁੱਖ ਮੰਤਰੀ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਐਸਆਈਟੀ ਬਣਾਈ, ਅੱਜ ਤੱਕ ਕੋਈ ਰਿਜ਼ਲਟ ਨਿਕਲਿਆ? ਕੋਈ ਜਾਣ ਬੁੱਝ ਕੇ ਨਹੀਂ ਰਿਜ਼ਲਟ ਨਿਕਲਿਆ, ਤੁਸੀਂ ਖਰਾਬ ਕਰਦੇ ਉਹਦੇ ਵਿੱਚ।
ਸਿੰਗਲ ਮੈਨ ਡੀਜੀਪੀ ਦੀ ਇਨਕੁਆਇਰੀ।
ਸਾਨੂੰ ਇਨਕੁਆਇਰੀ ਨਹੀਂ ਚਾਹੀਦੀ, ਅਸੀਂ ਸਸਪੈਂਸ਼ਨ ਮੰਗਦੇ ਆ ਉਹਨਾਂ ਬੰਦਿਆਂ ਦੀ ਤੇ ਪਰਚਾ ਮੰਗਦੇ ਆ।
ਦਿਖਾ ਦਿਓ ਵੀ ਇੱਕ ਮੇਰੇ ਐਮਐਲਏ ਐਮਪੀਆਂ ਤੇ ਜੇ ਮਾਰਨ ਦਾ ਅਟੈਕ ਹੋਇਆ ਤਾਂ ਮੈਂ ਕਿਸੇ ਨੂੰ ਨਹੀਂ ਬਖਸ਼ੂੰਗਾ। ਦਿਖਾ ਦਿਓ ਆਪਣੀ ਮਾੜੀ ਮੋਟੀ ਜੇ ਬਚਣਾ ਲੋਕਾਂ ਨੂੰ ਦਿਖਾ ਦਿਓ ਆਪਣੀ ਤਾਕਤ।
ਦਿਖਾਓ, ਕਰੋ, ਦਿਖਾਓ। ਹਿੰਮਤ ਦਿਖਾਓ ਆਪਣੀ।
ਬਾਦਲ ਸਾਹਿਬ, ਤੁਸੀਂ ਦੱਸੋ ਜੀ, ਅਸੀਂ ਇੱਥੇ ਮਿਲਣ ਆਏ ਤੁਹਾਨੂੰ।
ਤੁਸੀਂ ਇੱਕ ਕਰੋ, ਇੱਥੇ ਯੂਨਿਟ ਟੈਰੀਟਰੀ ਹੈ। ਮੈਨੂੰ ਤਾਂ ਉਹਨੇ ਸੁਨੇਹਾ ਦਿੱਤਾ ਤੇ ਮੈਂ ਫਟ ਤੁਹਾਡੇ ਕੋਲ ਆ ਗਿਆ।
ਬੇਨਤੀ ਆ, ਤੁਸੀਂ ਟ੍ਰਾਂਸਫਰ ਕਰ ਦਿਓ, ਇਨਕੁਆਇਰੀ ਮਾਰ ਕਰੋ, ਤੇ ਰਿਪੋਰਟ ਆ ਜਾਵੇ। ਟ੍ਰਾਂਸਫਰ ਕਰ ਦਿਓ।
ਇਹ ਤਾਂ ਹੋਵੇ ਨਾ ਕੋਈ ਛੋਟਾ ਅਫਸਰ ਹੋਵੇ, ਜਦੋਂ ਡੀਜੀਪੀ ਆਪ
ਸਰ, ਅਸੀਂ ਮੰਨ ਲਈ ਗੱਲ ਵੀ ਤੁਸੀਂ
ਕਿਵੇਂ ਇਨਕੁਆਇਰੀ ਉੱਥੇ ਜਦੋਂ ਅਫਸਰ ਉੱਥੇ ਬੈਠੇ ਨੇ ਜਿਨ੍ਹਾਂ ਦੇ ਖਿਲਾਫ ਇਨਕੁਆਇਰੀ ਹੈ?
ਉਹਨੂੰ ਟ੍ਰਾਂਸਫਰ ਇਨਕੁਆਇਰੀ ਨੂੰ ਸਭ ਹੋਣ ਦਊਗਾ।
ਇਹ ਕਿਵੇਂ ਸਾਬਤ ਹੋਣ ਦਊਗਾ ਜੀ ਜਦੋਂ ਉੱਥੇ ਅਫਸਰ ਉਹੀ ਬੈਠੇ ਨੇ?
ਅੱਜ ਮੌਕਾ ਹੈ ਆਪਾਂ ਨੂੰ ਅਸਲੀਅਤ ਦੱਸਣ ਦਾ, ਮਾਫ ਕਰਨਾ। ਜੇ ਇਹ ਅੱਜ ਨਹੀਂ ਜੀ, ਜੇ ਇਹੀ ਗੱਲ ਸੁਖਬੀਰ ਸਿੰਘ ਬਾਦਲ ਨਾਲ ਹੋਈ ਹੁੰਦੀ, ਤੁਸੀਂ ਕੀ ਐਕਸ਼ਨ ਲੈਂਦੇ?
ਕਿਸੇ ਨਾਲ
ਇਹ ਮੈਨੂੰ ਦੱਸੋ ਨਾ, ਇਹ ਗਊ ਆਦਮੀ ਹੈ।
ਤੁਹਾਡਾ ਪੁੱਤਰ।
ਇਹ ਵੀ ਤੁਹਾਡਾ ਪੁੱਤ ਹੈ।
ਧਿਆਨ ਕਰੋ।
ਆਪਾਂ ਵੈਸੇ ਕਹਿੰਦੇ ਨਹੀਂ, ਬਹੁਤ ਧੱਕਾ ਹੋਇਆ।
ਹੋਰ ਗੱਲ ਹੈ,
ਮੈਂ ਕਹਿੰਦਾ ਤੁਹਾਡੇ ਕਿਸੇ ਸਟਾਫ ਨਾਲ ਹੋਈ ਹੁੰਦੀ, ਤੁਸੀਂ ਕੀ ਕਰਦੇ ਜੀ?
ਇਹਨਾਂ ਦੀ ਉਦੋਂ ਵੀ ਜ਼ਿਆਦਾ ਇੱਜ਼ਤ ਕਰਦਾ।
ਇਹ ਚੰਗੀ ਇੱਜ਼ਤ ਹੈ ਜੀ? ਪਗੜੀ ਰੋਲਤੀ ਸਾਰੀ।
ਮੈਂ ਤਾਂ ਨਹੀਂ ਰੋਲੀ ਕਾਕਾ।
ਤੁਹਾਡੇ ਰਾਹ ਚ ਰੋਲੀ ਹੈ ਜੀ।
ਇੱਕ ਛੋਟੇ ਜਿਹੇ ਜਥੇਦਾਰ ਤੇ ਹੋ ਜਾਏ, ਤੁਸੀਂ ਅਫਸਰ ਬਦਲ ਦਿੰਦੇ ਹੋ, ਸਸਪੈਂਡ ਕਰ ਦਿੰਦੇ ਹੋ।
ਨਾ ਕਰਨੀ ਹੈ ਪਰ ਭਰੇ ਪਏ ਆ ਅਸੀਂ ਅੱਜ। ਕਿਉਂ ਜੀ, ਅੱਜ ਅਸੀਂ ਕਿਉਂ ਜਿਰਿਆ ਕਰਨ ਆਏ ਆ? ਅੱਜ ਅਸੀਂ ਭਰੇ ਪਏ ਆ। ਜੇ ਇਹੀ ਗੱਲ ਸੁਖਬੀਰ ਨਾਲ ਹੋਈ ਹੁੰਦੀ, ਤੁਸੀਂ ਕੀ ਐਕਸ਼ਨ ਲੈਂਦੇ? ਤੁਹਾਡੇ ਕਿਸੇ ਐਮਐਲਏ ਨਾਲ ਹੋਈ ਹੁੰਦੀ?
ਸੁਖਬੀਰ ਨਾਲ ਤੁਸੀਂ ਘੱਟ ਹੋ।
ਤੁਸੀਂ ਇਹ ਘੱਟ ਵਾਲੀ ਗੱਲ ਹੈ ਜੀ? ਤੁਸੀਂ ਤਾਂ ਹਾਸੇ ਦੀ ਗੱਲ ਕਰਦੇ ਹੋ ਜੀ। ਕੱਲ ਨੂੰ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਕਿਸੇ ਨੇ ਮਾਰਤਾ, ਕੌਣ ਜ਼ਿੰਮੇਵਾਰ ਹੈ?
ਮਰਵਾਊ ਕਮਿਸ਼ਨਰ, ਮਰਾਊ।
ਪਰਚਾ ਕਿਹਦਾ ਦਰਜ ਹੋਊਗਾ? ਤੁਸੀਂ ਮੈਨੂੰ ਦੱਸੋ।
ਤੁਸੀਂ ਮੇਰੇ ਤੇ
ਤੁਹਾਡੇ ਤੇ ਕਿਉਂ ਕਰਵਾ ਦਈਏ? ਤੁਸੀਂ ਸਾਡੇ ਬਜ਼ੁਰਗ ਹੋ। ਜਿੰਨਾ ਤੇ ਕਰਵਾਉਣਾ ਲਿਆ ਕਰਵਾਨੇ ਆਓ।
ਐਸਪੀ ਸਰ ਉੱਥੇ, ਮੈਂ ਜੋ ਸਰ ਮੈਂ ਡੀਜੀਪੀ ਸਾਹਿਬ ਵੀ ਇਕੱਲੇ ਦੀ ਇਨਕੁਆਇਰੀ ਲਾ ਦਿੰਦੇ ਆ, 3-4 ਦਿਨਾਂ ਚੋਂ।
ਐਸਪੀ ਉੱਥੇ ਮੌਕੇ ਤੇ ਸੀਗਾ ਜੀ। ਡਿਰੈਲਿਕਸ਼ਨ ਆਫ ਡਿਊਟੀ ਤਾਂ ਹੋ ਸਕਦੀ ਹੈ ਸਰ।
ਕੋਈ ਵੇਖੋ ਤਾਂ ਸਹੀ ਨਾ ਜੀ।
ਡਿਰੈਲਿਕਸ਼ਨ ਆਫ ਡਿਊਟੀ ਉਹ ਤਾਂ ਰਿਕਾਰਡ ਤੇ
ਸੁਣੋ, ਜਿਹੜਾ
ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਸ਼ਰਮ ਆਉਂਦੀ ਹੈ ਸਾਨੂੰ ਕਹਿੰਦੇ ਆ ਕਿ ਤੁਹਾਨੂੰ ਇੰਨੇ ਘੰਟਿਆਂ ਦੇ ਵਿੱਚ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਕੀ ਹੋ ਗਿਆ ਉੱਥੇ।
ਪਤਾ ਹੈ ਸਾਰਾ।
ਸਰ, ਆਪੇ ਪਤਾ ਵੀ ਫਿਰ ਐਕਸ਼ਨ ਲਓ, ਫਿਰ ਐਕਸ਼ਨ ਲਓ, ਫਿਰ ਐਕਸ਼ਨ ਲਓ ਉਹਨਾਂ ਤੇ।
ਚਲੋ ਵਧੀਆ ਅਫਸਰ।
ਅਸੀਂ ਹਰਾਮ ਦੇ ਹੋਵਾਂਗੇ ਜੇ ਆਪਣਾ ਕੇਸ ਵਾਪਸ ਕਰਨ ਦੀ ਗੱਲ ਕਰੀਏ। ਸਾਡੇ ਤੇ ਬਹੁਤ ਵਾਰ ਪਰਚੇ
ਸਸਪੈਂਡ ਕਰੋ ਜੀ। ਜੇ ਐਸਪੀ ਦਾ ਨਾਂ ਨਾ ਗੁਨਾਹ ਹੋਇਆ, ਤੁਸੀਂ
ਇਹਦਾ ਮਤਲਬ ਤੁਸੀਂ ਅਫਸਰਾਂ ਨੂੰ ਖੁੱਲ੍ਹਾ ਛੱਡਿਆ ਹੋਇਆ ਹੈ।
ਉਹ ਤੋਂ ਬਾਅਦ 4 ਦਿਨ ਚ ਰਿਪੋਰਟ ਲੈ ਲਓ ਜੀ। ਉਹਨੂੰ ਉੱਥੋਂ
ਇਹ ਉਹਨੂੰ ਆਖਦੇ ਨੇ ਤੁਸੀਂ
ਹਾਂ, ਤਾਂ ਉਹਨਾਂ ਨੇ ਐਸਪੀ ਨੂੰ ਬਦਲੋ, ਐਸਪੀ ਨੂੰ ਬਦਲੋ ਪਹਿਲਾਂ ਉੱਥੋਂ, ਨਾਲ ਡੀਜੀਪੀ ਦਿੰਦੇ।
ਵੀ ਤੁਸੀਂ ਸੇਵ ਕਰੋਗੇ ਅਫਸਰਾਂ ਨੂੰ ਸਸਪੈਂਡ ਕਰੋ।
ਨਹੀਂ ਸਰ,
ਤੁਹਾਡਾ ਕਿਉਂ ਫੂਕਦੇ ਹੋ ਜੀ? ਤੁਸੀਂ ਇਹ ਕਿਉਂ ਕਹਿੰਦੇ ਹੋ?
ਤੁਸੀਂ ਹੁਣ ਸਾਨੂੰ ਫੂਕ ਦਿਓ, ਤੁਹਾਡੇ ਕੋਲ ਅਸੀਂ ਆਏ
ਸਾਨੂੰ ਤਾਂ ਮਾਰ ਹੀ ਦਿੱਤਾ।
ਬਾਦਲ ਸਾਹਿਬ, ਪੰਜਾਬ ਸਾਰਾ ਪੰਜਾਬ ਸਾਰਾ ਫੂਕਦਾ ਫਿਰਦਾ ਪੁਤਲੇ ਤੁਹਾਡੇ।
ਲੋਕਾਂ ਦੀ
ਕਿਉਂ ਫੂਕਦਾ ਫਿਰਦਾ? ਕਿਉਂ ਫੂਕਦਾ ਫਿਰਦਾ ਪੰਜਾਬ ਤੁਹਾਡਾ ਸਾਰੇ ਪੁਤਲੇ? ਆ ਖੜੀ ਹੈ, ਆ ਖੜੀ ਹੈ ਇੱਕ ਤੇ ਆ ਭੈਣ ਸਾਡੀ ਖੜੀ ਹੈ। ਇਹ ਜੰਗੀ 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 ਸ਼ਹੀਦ।
ਬੋਲ ਬੀਬੀ।
ਆ ਜੰਗੀ ਸ਼ਹੀਦ ਖੜੀ ਹੈ ਭੈਣ ਸਾਡੇ।
ਬੋਲ ਛੱਡੋ ਯਾਰ।
17 ਦਿਨ ਤੋਂ ਅੱਜ ਅਸੀਂ ਧਰਨੇ ਤੇ ਬੈਠੇ ਆ। ਸਾਡੀਆਂ ਮੀਟਿੰਗਾਂ ਫਿਕਸ ਕਰ ਦਿੱਤੀਆਂ ਜਾਂਦੀਆਂ ਸੈਕਟਰੀਏਟ ਦੇ ਵਿੱਚ। ਪਹਿਲਾਂ 9 ਅਗਸਤ ਨੂੰ ਅਸੀਂ 11 ਅਪ੍ਰੈਲ ਤੋਂ ਧਰਨੇ ਤੇ ਪਟਿਆਲੇ ਦੇ ਵਿੱਚ ਬੈਠੇ ਡੀਸੀ ਦਫ਼ਤਰ ਦੇ ਸਾਹਮਣੇ, ਫਿਰ 9 ਅਗਸਤ ਨੂੰ ਇੱਥੇ ਧਰਨਾ ਲਾਇਆ। ਇਹ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ।
ਬਸ ਬਸ ਬਸ। ਬਾਦਲ ਸਾਹਿਬ, ਡੀਜੀਪੀ ਸਾਹਿਬ ਚਲੇ ਜਾਂਦੇ ਜੀ ਤੇ ਉਹ ਉੱਥੇ ਜਾ ਕੇ ਤੁਰਤ ਜੋ ਉਹਨੇ ਤੋਂ ਬਾਅਦ ਮੇਰਾ ਇਹ ਤੋਂ ਤਾਂ ਹੋਰ
ਬਾਦਲ ਸਾਹਿਬ
ਐਸਪੀ ਤਾਂ ਹੀ ਹੈ ਜੀ। ਚਲੋ ਕਮਿਸ਼ਨਰ ਬਾਅਦ ਚ ਇਨਕੁਆਇਰੀ ਦੇ ਬਾਅਦ ਬਦਲ ਦਿਓ।
ਐਸਪੀ ਨੂੰ ਤਾਂ ਤੁਸੀਂ ਹੁਣ
ਐਸਪੀ ਨੂੰ ਬਦਲ ਕੇ ਕਰੋ ਜੀ।
ਕੋਈ ਚੁਣੇ ਹੋਏ ਨੁਮਾਇੰਦਿਆਂ ਦੀ ਵੀ, ਕੋਈ ਚੁਣੇ ਹੋਏ ਨੁਮਾਇੰਦਿਆਂ ਦੀ ਇੱਜ਼ਤ ਰੱਖ ਲਓ, ਇੱਜ਼ਤ ਰੱਖ ਲਓ ਚੁਣੇ ਹੋਏ ਨੁਮਾਇੰਦਿਆਂ ਦੀ।
ਅਸੀਂ ਤੁਹਾਡੇ ਕੋਲ ਝੂਠ ਬੋਲਾਂਗੇ?
ਤੁਸੀਂ ਕਿਸੇ ਨੂੰ ਤੁਹਾਡੇ ਸ਼ੈਲਟਰ ਕਿਉਂ ਕਰ ਰਹੇ ਹੋ ਕਿਸੇ ਨੂੰ? ਅਸੀਂ ਆਪ ਆਪੀ ਤੁਹਾਡੇ ਮਾਨ ਕਰਦੇ, ਐਸਪੀ ਨੂੰ ਸਸਪੈਂਡ ਕਰੋ।
ਸਰ, ਸਾਰੀ ਟ੍ਰਾਂਸਫਰਸ ਇਨਕੁਆਇਰੀ ਦੇ ਬਾਅਦ ਹੀ ਹੁੰਦੀ ਹੈ।
ਹਾਂਜੀ।
ਸਾਰੀ ਟ੍ਰਾਂਸਫਰਸ ਇਨਕੁਆਇਰੀ ਦੇ ਬਾਅਦ ਹੀ ਹੁੰਦੀ।
ਅੱਜ ਹੀ ਉਹ ਚਲੇ ਜਾਂਦੇ ਰਾਤ ਨੂੰ, ਦੋ ਦਿਨਾਂ ਮੈਨੂੰ ਇੱਕ ਦਿਨ ਦੱਸ ਦਿਓ।
ਇਨਕੁਆਇਰੀ ਕਿੱਦਾਂ ਸਹੀ ਹੋ ਜੂ ਜੇ ਬੰਦਾ ਤਾਂ ਉੱਥੇ ਬੈਠਾ?
ਸਰ, ਬੰਦਾ ਤਾਂ ਉੱਥੇ ਪ੍ਰੈਸ਼ਰ
ਜੀ ਡੀਜੀਪੀ
ਕੀ ਲੋਕਾਂ ਨੂੰ ਕੀ ਸਰਕਾਰ ਨੇ ਐਡੇ ਵੱਡੀ ਗੁੰਡਾਗਰਦੀ ਦਾ ਐਕਸ਼ਨ ਕੀ ਲਿਆ?
ਹੱਥ ਮਿਲਾ।
ਐਸਪੀ ਦਾ ਤਾਂ ਕਹਿ ਦਿਓ, ਐਸਐਸਪੀ ਨੂੰ ਉਹਨੇ ਦਿਨ ਬਿਠਾ
ਐਸਪੀ ਨੂੰ ਟ੍ਰਾਂਸਫਰ ਕਰੋ ਉੱਥੋਂ ਕਰਕੇ। ਨਹੀਂ, ਸਹੀ ਗੱਲ ਹੈ ਜੀ, ਉੱਥੋਂ ਤਾਂ ਬਚ ਕੇ ਆ ਗਿਆ।
ਜੇ ਕਿਸੇ ਅਫਸਰ ਨੇ ਗਲਤ ਕੀਤਾ, ਉਹ ਤੇ ਐਕਸ਼ਨ ਲਓ, ਜੋ ਕੁਛ ਹੈ ਤੁਹਾਨੂੰ ਪੂਰੀਆਂ ਪਾਵਰ।
ਉਹਨੂੰ ਸਸਪੈਂਡ ਕਰਕੇ ਪਹਿਲਾਂ ਐਸਪੀ ਨੂੰ ਸਸਪੈਂਡ ਕਰੋ।
ਐਸਪੀ ਨੂੰ ਸਸਪੈਂਡ ਕਰਨ।
ਇਹ ਤਾਂ ਪਹਿਲਾਂ ਵੀ ਕਿਹਾ ਸੀਐਮ ਸਾਹਿਬ, ਅਸੀਂ ਇਹ ਮੰਨ ਲਈਏ ਕਿ ਸਾਨੂੰ
ਕੋਈ ਹਾਰ ਨਹੀਂ ਗੀ ਸੀਐਮ ਸਾਹਿਬ।
ਬਾਦਲ ਸਾਹਿਬ, ਸਾਰੀ ਰਿਪੋਰਟ ਤੁਹਾਡੇ ਕੋਲ ਹੈ, ਸਾਰੀ ਰਿਪੋਰਟ ਤੁਹਾਡੇ ਕੋਲ ਹੈ। ਕਿਉਂ ਤੁਸੀਂ ਡਰਾਮੇਬਾਜ਼ੀ ਕਰਦੇ ਹੋ?
ਫਰਕ ਕੀ ਪੈਂਦਾ ਜੀ?
ਕਿਉਂ ਡਰਾਮੇਬਾਜ਼ੀ ਕਰਦੇ ਹੋ?
ਉਹ ਜਿਹੜਾ ਤਰੀਕਾ
ਸਾਰੇ
ਤਰੀਕਾ ਜੀ, ਤਰੀਕਾ ਜਦੋਂ ਆਪਣੇ ਤੇ ਗੱਲ ਆਉਂਦੀ ਸਾਰਾ ਕੁਝ ਕਰਾਉਣਾ ਤੁਸੀਂ। ਨਹੀਂ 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 ਜੀ, ਇਹ ਗਲਤ ਗੱਲ ਹੈ ਜੀ।
ਨਹੀਂ, ਤੁਹਾਡੇ ਕਿਸੇ ਸਿੰਪਲ ਜਥੇਦਾਰ ਨੂੰ ਕੋਈ ਅਫਸਰ ਕਰਦੇ, ਉਸੇ ਵੇਲੇ ਤਬਾਦਲਾ, ਉਸੇ ਵੇਲੇ ਸਸਪੈਂਸ਼ਨ।
ਲੰਬੀ ਦਾ ਐਸਪੀ ਦੀ ਜਗ੍ਹਾ
ਬਾਦਲ ਸਾਹਿਬ, ਤੁਸੀਂ ਸੁਣੋ।
ਮੁਕਤਸਰ ਲੈ ਜਾਓ ਸਰ।
ਇਹ ਆ ਦੇਖੋ, ਐਸਪੀ ਦਾ ਕਸੂਰ ਹੈ ਜੇ ਤੁਸੀਂ ਸਾਰਾ ਕੁਝ ਜਾਣਦੇ ਹੋ, ਤੁਸੀਂ ਜਾ ਕੇ ਜੋ ਵੀ
ਏਡੀਸੀਪੀ 4 ਹੈ ਜੀ।
ਉਹਨੂੰ ਜਾਣ ਤੋਂ ਪਹਿਲਾਂ।
ਟ੍ਰਾਂਸਫਰ ਕਰਕੇ ਫਿਰ
ਹਾਂ, ਉਦੋਂ ਹੀ ਫਿਰ ਉਹਦੇ ਤੋਂ ਉਦੋਂ ਹੀ ਐਕਸ਼ਨ
ਜਾ ਕੇ ਟ੍ਰਾਂਸਫਰ ਕਰਨ
ਦੇਖੋ, ਮੈਂ ਸਾਫ਼ ਗੱਲ ਹੁਣ ਹੋ ਗਈ ਗੱਲ, ਤੁਸੀਂ ਤੁਰਤ ਚਲੇ ਜਾਓ ਜੀ, ਜਿਸ ਅਫਸਰ ਦੇ ਖਿਲਾਫ ਕੁਝ ਹੋਵੇ ਉਹਦੇ ਖਿਲਾਫ ਤੁਰਤ ਐਕਸ਼ਨ। ਹਾਂ ਹਾਂ, ਤੁਸੀਂ ਕਰ ਲਓ।
ਮੈਂ ਕੀ ਤੁਹਾਡਾ ਮੈਂ ਚੰਗਾ ਨਹੀਂ ਲੱਗਦਾ।
ਤੁਸੀਂ ਕਹੋ ਵੀ ਬਦਲੋ ਐਸਪੀ ਨੂੰ।
ਇਹ ਤੁਰਤ
ਜਿਨ੍ਹਾਂ ਨੇ ਐਮਪੀ ਨੂੰ ਮਰਾਇਆ।
ਟ੍ਰਾਂਸਫਰ ਕਰੋ ਉਹਦਾ।
ਇਹ ਕਹਿਣ ਵੀ
ਟ੍ਰਾਂਸਫਰ ਕਰੋ, ਸਸਪੈਂਡ ਕਰੋ।
ਗੋਂਗਲੋਂ ਤੋਂ ਮਿੱਟੀ ਨਾ ਝਾੜੋ, ਏਦਾਂ ਕਿਸੇ ਨੇ ਨਹੀਂ ਜਾਣਾ ਇੱਥੋਂ।
ਉਹ ਜੀ ਅੰਦਰ ਮੈਂ ਕਹਿੰਦਾ ਤੁਸੀਂ ਅੰਦਰ ਮੇਰੇ
ਨਾ ਨਾ, ਅਸੀਂ ਇੱਥੇ ਮਰਾਂਗੇ, ਗੋਲੀਆਂ ਮਰਵਾਓ ਤੁਹਾਨੂੰ ਬੈਠੇ।
ਮੈਂ ਗੋਲੀਆਂ ਕਿਉਂ ਮਰਵਾਉਣਾ?
ਤੁਹਾਡੇ ਕੋਲ ਬੜੇ ਬੈਠੇ ਹੋਣੇ।
ਅਸੀਂ ਘਰੇ ਬੈਠੇ ਥੋੜੀ ਆਏ ਆ ਜੀ, ਸਾਨੂੰ ਤੁਹਾਡੇ ਤੇ ਵਿਸ਼ਵਾਸ ਸੀ ਵੀ ਨਿਆਂ ਮਿਲੂਗਾ, ਪਰ ਅੱਜ ਸਾਨੂੰ ਪਤਾ ਲੱਗਾ ਤੁਹਾਡੇ ਤੋਂ ਨਿਆਂ ਨਹੀਂ ਮਿਲਦਾ।
ਚਲੋ ਨਾ
ਬੱਲੇ, ਇਹ ਕੋਈ ਗੱਲ ਥੋੜੀ ਹੈ ਜੀ।
ਕਹਿਣਾ ਹੀ ਆਪਾਂ
ਤੁਸੀਂ 10 ਸਾਰੀ ਐ ਕਦੇ ਤੁਹਾਨੂੰ ਮੋੜਿਆ ਹੁਣ ਐਵੇਂ ਨਾ ਨਾ।
ਫਿਰ ਕਾਹਦੇ ਵਾਸਤੇ ਅਸੀਂ ਆਏ ਦੱਸੋ? ਮੇਰਾ ਕੀ ਕੀਤਾ ਤੁਸੀਂ? ਫਿਰੋਜ਼ਪੁਰ ਉੱਥੇ ਜ਼ਮੀਨ ਦਿੱਤੀ? ਗੱਲਾਂ ਕਰਨ ਨੂੰ ਤੁਸੀਂ ਬਹੁਤ ਕਰਦੇ ਹੋ।
ਮੰਨਣਗੇ ਜੇ ਬਦਲ ਦੋਗੇ ਇਹਨੂੰ।
ਚੰਗੇ ਰਹੋਗੇ।
ਸਾਡਾ ਕਿੰਨਾ ਕੁ ਅਸੀਂ ਕੀ ਕਹਿੰਦੇ
ਐਸਪੀ ਨੂੰ ਟ੍ਰਾਂਸਫਰ ਕਰਕੇ ਜਾਂਦੇ ਰਹੇ, ਸ਼ਾਮ ਤੇ ਰਿਜ਼ਲਟ ਆ ਜਾਊਗਾ।
ਸ਼ਾਮ ਤੱਕ ਰਿਜ਼ਲਟ ਆ ਜਾਊਗਾ।
ਅਸੀਂ ਫੇਰ ਲਾ ਦੇਣ ਉਹਨੂੰ।